ਸਤਿ ਸ੍ਰੀ ਅਕਾਲ ਬਈ ਸਾਰੇ ਸੰਗਤ ਨੂੰ, ਸੇਵਾਦਾਰਾਂ ਨੂੰ, ਜੋ ਭਰਾ ਵੀਡੀਓ ਦੇਖਦੇ ਆਪਣੇ, ਧੰਨਵਾਦ ਉਹਨਾਂ ਦਾ। ਤੇ ਅੱਜ ਆਪਾਂ ਸਵੇਰ ਦਾ ਟਾਈਮ ਆ, ਤੂੜੀ ਬਣਾਉਣ ਲੱਗੇ ਆ ਅੱਜ। ਤੇ ਗਹਿਣੇ ਸਾਹਿਬ ਦੀ ਕਿਰਪਾ ਦੇ ਨਾਲ ਆਪਣੇ ਚਾਚੇ ਹੁਣੀ ਤੇ ਦਾਲ ਬਣਾਉਣ ਲੱਗੇ ਆ। ਤੜਕਾ ਲਾਈ ਜਾਂਦਾ ਚਾਚਾ, ਪੱਕੀ ਡਿਊਟੀ ਆ ਚਾਚੇ ਹੁਣਾਂ ਦੀ, ਕੋਈ ਗੈਰ ਹਾਜ਼ਰੀ ਨਹੀਂ। ਜਦੋਂ ਵੀ ਸੇਵਾ ਹੁੰਦੀ ਆ, ਪਹਿਲਾਂ ਸਾਡਾ ਚਾਚਾ ਆਉਂਦਾ, ਪਹਿਲੀ ਡਿਊਟੀ ਇਹਦੀ ਹੁੰਦੀ ਆ। ਬਾਕੀ ਬਣੇ ਰਹੋ, ਦਿਖਾਉਂਦੇ ਆ ਤੁਹਾਨੂੰ।
ਲਓ ਜੀ।
ਆਹੀ ਸਬਜ਼ੀ ਤੋਂ ਬਾਅਦ, ਦਾਲ ਤੋਂ ਬਾਅਦ ਹੁਣ ਸ਼ੱਕਰ ਲਾਉਣ ਲੱਗੇ ਆ, ਨਾਲ ਦੀ ਨਾਲ ਸ਼ੱਕਰ।
ਚਾਚਾ ਸਾਡਾ।
ਸਾਡਾ ਚਾਚਾ ਦੀਸ਼ਾ ਬਾਈ ਸ਼ੱਕਰ ਲਾਉਣ ਲੱਗਿਆ। ਲਓ ਜੀ, ਇੱਧਰ ਬਣ ਗਈ ਸਬਜ਼ੀ ਤੇ ਚਾਹ ਧਰਤੀ ਆਪਾਂ ਦੁਪਹਿਰ ਦੀ। ਦੁਪਹਿਰ ਦਾ ਟਾਈਮ ਹੋ ਗਿਆ। ਸਾਡਾ ਚਾਚਾ, ਇਹਦੀ ਡਿਊਟੀ ਚਾਹ ਤੇ ਪੱਕੀ ਚਾਚੇ ਦੀ, ਚਾਹ ਤੇ ਬਣਾਈ ਜਾਂਦਾ। ਤੇ ਆ ਸਾਡੇ ਸੇਵਾਦਾਰ ਭਰਾ ਤੇ ਕੁਝ ਖਾ ਕੇ ਚਲੇ ਗਏ, ਕੁਛ ਹੌਲੀ ਹੌਲੀ ਆਉਂਦੇ ਆ ਭਰਾ, ਥੋੜ੍ਹੇ ਜਾਣੇ ਆ ਜਾਂਦੇ ਆ। ਤੇ ਬਾਕੀ ਆ ਟਰੈਕਟਰ, ਹਰ ਬਾਈ ਦਾ ਟਰੈਕਟਰ ਤੂੜੀ ਤਾਂ ਚੜਾਉਣ ਨੂੰ, ਜਿਵੇਂ ਕਿ ਪਹਿਲਾਂ ਵੀ ਦੱਸਿਆ ਸੀ ਆਪਾਂ।
ਯਾਰ ਬਾਕੀ ਮੈਂ ਤਾਂ ਇਹ ਦੇਖਿਆ ਬਾਈ,
ਬਈ ਮਗਰ ਮੂੰਹ ਧੌਣ ਘੁਮਾਉਣੀ ਪੈਂਦੀ ਸੀਗੀ, ਲੈਫਟ ਚੱਕਣੀ ਪੈਂਦੀ ਸੀ, ਉਹ ਔਖਾ ਹੋ ਜਾਂਦਾ ਸੀ।
ਇਹ ਜਗ੍ਹਾ ਵਰਗਾ ਨਜ਼ਾਰਾ ਕਿਤੇ ਨਹੀਂ ਜਿੰਨਾ ਇਹ ਜਗ੍ਹਾ ਤੇ ਨਜ਼ਾਰਾ।
ਲਓ ਜੀ, ਸਾਡਾ ਹਰ ਬਾਈ ਚੜਾਉਂਦਾ ਤੂੜੀ, ਹਰ ਬਾਈ ਨੇ ਬਣਾਇਆ ਸਿਸਟਮ। ਲਓ ਜੀ ਮਿਸਤਰੀ ਸਾਹਿਬ, ਉਧਰੋਂ ਰੱਬ ਵੀ ਮਗਰ ਪਿਆ ਹੋਇਆ ਸਾਡੇ, ਦੇਖੋ ਆ ਗਿਆ ਚੜ੍ਹ ਕੇ। ਬਣਾ ਲੈਣ ਦੇ ਰੱਬਾ ਤੂੜੀ, ਅੱਗੇ ਦੋ ਵਾਰੀ ਰੋਕ ਗਏ ਅਸੀਂ। ਸੰਗਤ ਗਹਿਣੇ ਸਾਹਿਬ ਬਣਾਈ ਜਾਂਦੇ ਆ ਤੂੜੀ ਬਈ। ਦੋ ਵਾਰੀ ਲੱਗ ਕੇ ਹਟ ਕੇ ਤੀਜੀ ਵਾਰੀ ਲੱਗਿਆ, ਹੁਣ ਫੇਰ ਮੀਂਹ ਪੈ ਜਾਂਦਾ, ਅੱਜ ਫੇਰ ਆ ਗਿਆ ਬੱਦਲ। ਚਲੋ ਦੇਖਦੇ ਆਂ। ਲਓ ਜੀ, ਆ ਗਿਆ ਮੀਂਹ। ਨਾ ਰੱਬਾ, ਬਣਾ ਲੈਣ ਦੇ ਤੂੜੀ, ਕੁਛ ਨਹੀਂ ਰੱਬ ਦਾ ਬਾਬੇ, ਬਣਾ ਲੈਣ ਦੇ ਰੱਬਾ, ਰੁਕ ਜਾ ਹਜੇ ਵੀ। ਲੱਗ ਗਿਆ ਮੀਂਹ ਪੈਣ।
ਉਹਦੇ ਨਾਲ ਜ਼ਿਆਦਾ ਉਹਦਾ ਹੌਲੀ ਹੌਲੀ ਆਇਆ ਸੀ ਉਹਦੇ।
ਇਹ ਤਾਂ ਇੱਕਦਮ ਹੀ ਹਟ ਗਿਆ।
ਆਹੋ, ਇਧਰੋਂ ਘੁੰਮ ਘੁਮਾ ਕੇ ਹੌਲੀ। ਦੇਖੋ ਕਿੰਨਾ ਮੀਂਹ ਪੈ ਗਿਆ, ਅੱਜ ਬਣਾਉਣ ਲੱਗੇ ਸੀ ਤੂੜੀ ਅੱਜ ਫੇਰ। ਪੂਰਾ ਹੀ ਮੀਂਹ ਆ ਲੈ।